ਅੱਜ ਦੇ ਐਪੀਸੋਡ ਦੇ ਵਿੱਚ ਮੈਂ ਪੂਰੀ ਕਹਾਣੀ ਦੱਸਾਂਗਾ ਭਾਰਤ ਦੇ ਪਹਿਲੇ ਦਲਿਤ ਕ੍ਰਿਕਟਰ ਦੀ। ਉਹ ਕ੍ਰਿਕਟਰ ਜਿਸ ਨੂੰ ਟੀਮ ਦੇ ਵਿੱਚ ਨਾਲ ਦੇ ਖਿਡਾਰੀ ਬੁਲਾਉਂਦੇ ਤੱਕ ਨਹੀਂ ਸੀ, ਉਸ ਨੂੰ ਛੂੰਹਦੇ ਤੱਕ ਨਹੀਂ ਸੀ, ਕਿਉਂਕਿ ਉਹ ਦਲਿਤ ਖਿਡਾਰੀ ਦਲਿਤ ਸਮਾਜ ਦੇ ਨਾਲ ਸੰਬੰਧਿਤ ਸੀ। ਪਰ ਜਦੋਂ ਵੀ ਟੀਮ ਤੇ ਕੋਈ ਮੁਸ਼ਕਲ ਆਉਂਦੀ, ਭੀੜ ਪੈਂਦੀ, ਤਾਂ ਇਹ ਦਲਿਤ ਖਿਡਾਰੀ ਹੀ ਭਾਰਤ ਤੇ ਭਾਰਤੀ ਟੀਮ ਦੀ ਇੱਜ਼ਤ ਬਚਾਉਂਦਾ। ਦੋਸਤੋ, ਬਹੁਤ ਜਲਦੀ ਇਸ ਦਲਿਤ ਕ੍ਰਿਕਟਰ ਤੇ ਇੱਕ ਬਾਇਓਪਿਕ ਬਣਨ ਜਾ ਰਹੀ ਹੈ ਔਰ ਇਸ ਬਾਇਓਪਿਕ ਦੇ ਵਿੱਚ ਇਸ ਦਲਿਤ ਖਿਡਾਰੀ ਦੀ ਭੂਮਿਕਾ ਦੇ ਵਿੱਚ ਸੁਪਰਸਟਾਰ ਅਜੇ ਦੇਵਗਨ ਸਾਹਿਬ ਨਜ਼ਰ ਆਉਣਗੇ। ਇਸ ਦਲਿਤ ਕ੍ਰਿਕਟਰ ਖਿਡਾਰੀ ਦਾ ਨਾਮ ਹੈ ਪਲਵੰਕਰ ਬਾਲੂ। ਕਹਿੰਦੇ ਨੇ ਕਿ ਇਹ ਉਹ ਖਿਡਾਰੀ ਸੀ ਜੋ ਮੈਦਾਨ ਦੇ ਵਿੱਚ ਜਦੋਂ ਬੋਲਿੰਗ ਕਰਵਾਉਂਦੇ ਤਾਂ ਵਿਰੋਧੀ ਟੀਮ ਨੂੰ ਬਾਲ ਤੱਕ ਨਜ਼ਰ ਨਹੀਂ ਆਉਂਦੀ ਔਰ ਬਾਲ ਨੂੰ ਟੱਚ ਕਰ ਨਹੀਂ ਸੀ ਪਾਉਂਦੇ। ਹੁਣ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਆਖਰ ਇਹ ਕੌਣ ਹੈ ਪਲਵੰਕਰ ਬਾਲੂ ਜੀ। ਭਾਰਤੀ ਟੀਮ ਵਿੱਚ ਇੱਕੋ ਇੱਕ ਐਸਾ ਖਿਡਾਰੀ ਸੀ ਜਿਸ ਦਾ ਟੀਮ ਵਿੱਚ ਪੂਰਾ ਬੋਲਬਾਲਾ ਸੀ ਬਤੌਰ ਬੋਲਰ। ਪਲਵੰਕਰ ਬਤੌਰ ਗੇਂਦਬਾਜ਼ੀ ਕਰਕੇ ਜਾਣਿਆ ਜਾਂਦਾ ਸੀ। ਇੰਗਲਿਸ਼ ਟੀਮ ਇਹਨਾਂ ਦਾ ਮੁਕਾਬਲਾ ਨਹੀਂ ਸੀ ਕਰ ਪਾਉਂਦੀ। ਪਲਵੰਕਰ ਬਾਲੂ ਨੂੰ ਬਾਕੀ ਖਿਡਾਰੀ ਜ਼ਿਆਦਾ ਬੁਲਾਉਣ ਵਿੱਚ ਤਵੱਜੋ ਨਹੀਂ ਸੀ ਦਿੰਦੇ, ਕਿਉਂਕਿ ਉਹ ਦਲਿਤ ਸਮਾਜ ਵਿੱਚੋਂ ਆਏ ਸਨ। ਦੋਸਤੋ, ਜੇਕਰ ਆਪਾਂ ਇਹਨਾਂ ਦੇ ਕ੍ਰਿਕਟ ਫੀਲਡ ਦੀ ਗੱਲ ਕਰੀਏ ਤੇ ਪਲਵੰਕਰ ਬਾਲੂ ਪਹਿਲੀ ਵਾਰ ਪੂਨੇ ਦੇ ਇੱਕ ਕ੍ਰਿਕਟਰ ਕਲੱਬ ਦੇ ਵਿੱਚ ਗਰਾਊਂਡ ਮੈਨ ਵਜੋਂ ਕ੍ਰਿਕਟਰ ਵਿੱਚ ਸ਼ਾਮਲ ਹੋਏ। ਉਹ ਕ੍ਰਿਕਟ ਦਾ ਸ਼ੌਕੀਨ ਸੀ ਔਰ ਦੂਜੇ ਖਿਡਾਰੀਆਂ ਨੂੰ ਦੇਖਣ ਤੋਂ ਬਾਅਦ ਉਹਨਾਂ ਦੀ ਟ੍ਰੇਨਿੰਗ ਦੇ ਵਿੱਚ ਉਹਨਾਂ ਦੀਆਂ ਗੱਲਾਂ ਸੁਣ ਕੇ ਉਸ ਨੇ ਉਦੋਂ ਖੇਡਣਾ ਸ਼ੁਰੂ ਕੀਤਾ ਜਦੋਂ ਨੈੱਟ ਤੇ ਕੋਈ ਨਹੀਂ ਸੀ ਪ੍ਰੈਕਟਿਸ ਕਰਦਾ। ਇਸ ਦੇ ਨਾਲ ਇੱਕ ਟੀਮ ਅਤੇ ਫਿਰ ਦੂਜੀ ਅਤੇ ਅੰਤ ਵਿੱਚ 1896 'ਚ ਉਸ ਸਮੇਂ ਭਾਰਤ ਦੀ ਸਭ ਤੋਂ ਵੱਡੀ ਟੀਮ ਹਿੰਦੂ ਜਿਮਖਾਨਾ ਲਈ ਖੇਡਣ ਲਈ ਚੁਣਿਆ ਗਿਆ। ਜਦੋਂ ਉਹਨਾਂ ਦੇ ਇਤਿਹਾਸ ਤੇ ਆਪਾਂ ਨਜ਼ਰ ਮਾਰਦੇ ਹਾਂ ਤਾਂ ਇਹ ਸ਼ਾਇਦ ਪਹਿਲਾ ਮੌਕਾ ਹੋਵੇਗਾ ਜਦੋਂ ਕਿਸੇ ਦਲਿਤ ਖਿਡਾਰੀ ਦੀ ਕਿਸੇ ਟੀਮ ਦੇ ਵਿੱਚ, ਖਾਸ ਕਰਕੇ ਹਿੰਦੂ ਜਿਮਖਾਨਾ ਦੇ ਵਿੱਚ ਐਂਟਰੀ ਹੋਈ ਸੀ। ਜੇਕਰ ਤੁਹਾਨੂੰ ਇਤਿਹਾਸ ਵਿੱਚ ਥੋੜ੍ਹੀ ਜਿਹੀ ਵੀ ਦਿਲਚਸਪੀ ਹੈ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਉਸ ਸਮੇਂ ਦੇਸ਼ ਵਿੱਚ ਛੂਤ ਛਾਤ ਵਰਗੇ ਵਿਤਕਰਿਆਂ ਦੀਆਂ ਜੰਜੀਰਾਂ ਵਿੱਚ ਜਕੜਿਆ ਹੋਇਆ ਆਮ ਦੇਖਿਆ ਜਾ ਸਕਦਾ ਸੀ। ਅਜਿਹੀ ਸਥਿਤੀ ਦੇ ਵਿੱਚ ਇੱਕ ਦਲਿਤ ਕ੍ਰਿਕਟਰ ਨੂੰ ਇੱਕ ਵੱਡੀ ਟੀਮ ਦੇ ਵਿੱਚ ਸ਼ਾਮਲ ਕਰਨਾ ਇੱਕ ਬਹੁਤ ਵੱਡਾ ਮੌਕਾ ਸੀ। ਵੱਡੇ ਪਰਿਵਾਰਾਂ ਦੇ ਪ੍ਰਤੀ ਆਪਣੇ ਆਪ ਵਿੱਚ ਇੱਕ ਸੰਘਰਸ਼ ਦੀ ਕਹਾਣੀ ਹੈ। ਪਲਵੰਕਰ ਬਾਲੂ ਨੇ ਕ੍ਰਿਕਟ 'ਚ ਅਜਿਹਾ ਸੰਭਵ ਕੀਤਾ ਹੈ ਜੋ ਅੱਜ ਵੀ ਲੋਕ ਇਤਿਹਾਸ ਨੂੰ ਯਾਦ ਕਰਦੇ ਨੇ। ਇਸ ਕਿਤਾਬ ਦੇ ਵਿੱਚ ਪਲਵੰਕਰ ਬਾਲੂ ਦੇ ਜੀਵਨ ਵਿੱਚ ਵਾਪਰੀਆਂ ਘਟਨਾਵਾਂ, ਖਾਸ ਤੌਰ ਤੇ ਉਹਨਾਂ ਨੂੰ ਆਪਣੇ ਕਰੀਅਰ ਵਿੱਚ ਜਿਸ ਵਿਤਕਰੇ ਦਾ ਸਾਹਮਣਾ ਕਰਨਾ ਪਿਆ ਬਾਰੇ ਬਹੁਤ ਕੁਝ ਲਿਖਿਆ ਗਿਆ ਹੈ। ਕਿਤਾਬ ਦੇ ਵਿੱਚ ਕ੍ਰਿਕਟ ਤੱਕ ਦੀ ਉਸ ਦੀ ਕਹਾਣੀ, ਪਰ ਅਸਲ ਪਲਵੰਕਰ ਬਾਲੂ ਦੀ ਅਗਲੀ ਲੜਾਈ ਦੀ ਕਹਾਣੀ ਘੱਟ ਨਹੀਂ ਹੈ। ਇਸ ਤੋਂ ਬਾਅਦ ਉਹ ਰਾਜਨੀਤੀ ਦੇ ਵਿੱਚ ਆਏ। ਫਿਲਹਾਲ ਇਹ ਕਹਿਣਾ ਮੁਸ਼ਕਲ ਹੈ ਕਿ ਇਹ ਫਿਲਮ ਕਿਸ ਹੱਦ ਤੱਕ ਜਾਵੇਗੀ। ਭਾਰਤੀ ਇਤਿਹਾਸ ਦੀਆਂ ਕਈ ਕਿਤਾਬਾਂ ਦੇ ਵਿੱਚ ਉਸ ਨੂੰ ਭਾਰਤ ਦਾ ਪਹਿਲਾ ਦਲਿਤ ਪ੍ਰਤੀਕ ਮੰਨਿਆ ਗਿਆ ਹੈ। 1875 ਦੇ ਵਿੱਚ ਧਾਰਵਾੜ ਵਿੱਚ ਜਨਮੇ ਅਤੇ ਪਰਿਵਾਰ ਦੇ ਵਿੱਚ ਚਾਰ ਭਰਾਵਾਂ ਵਿੱਚੋਂ ਸਭ ਤੋਂ ਵੱਡੇ ਸਨ। ਪਿਤਾ ਜੀ 112ਵੀਂ ਇਨਫੈਂਟਰੀ ਰੈਜੀਮੈਂਟ ਦੇ ਵਿੱਚ ਬਤੌਰ ਸਿਪਾਹੀ ਸਨ। ਇਹ ਬ੍ਰਿਟਿਸ਼ ਭਾਰਤੀ ਫੌਜ ਦੀ ਨੌਕਰੀ ਸੀ। ਵੱਡੇ ਹੋ ਕੇ ਬਾਲੂ ਅਤੇ ਉਸਦੇ ਭਰਾ ਸ਼ਿਵਰਾਮ ਨੂੰ ਪੂਨੇ ਦੇ ਵਿੱਚ ਵੱਡੇ ਕ੍ਰਿਕਟਰ ਅਧਿਕਾਰੀਆਂ ਨੇ ਮੈਦਾਨ ਵਿੱਚ ਜਾਲ ਲਗਾਉਣਾ, ਮੈਦਾਨ ਦੀ ਦੇਖਭਾਲ ਕਰਨ ਦਾ ਜ਼ਿੰਮਾ ਸੌਂਪਿਆ। ਇਹ ਦੋਵੇਂ ਭਰਾਵਾਂ ਨੇ ਉੱਥੋਂ ਵੀ ਕ੍ਰਿਕਟ ਦਾ ਸਮਾਨ ਜੋ ਵੀ ਬਚਦਾ ਉਸ ਦੇ ਨਾਲ ਹੀ ਖੇਡਦੇ। ਦੋਸਤੋ, ਅਗਲੇ ਐਪੀਸੋਡ ਦੇ ਵਿੱਚ ਮੈਂ ਆਪ ਸਭ ਨੂੰ ਦੱਸਾਂਗਾ ਕਿ ਪਲਵੰਕਰ ਬਾਲੂ ਜੀ ਨੂੰ ਮਹੀਨੇ ਦੀ ਕਿੰਨੀ ਸੈਲਰੀ ਮਿਲਦੀ ਸੀ ਤੇ ਕਿਸ ਟੀਮ ਨੇ ਇਹਨਾਂ ਨੂੰ ਵੱਧ ਪੈਸੇ ਦੇ ਕੇ ਖਰੀਦਿਆ, ਉਹ ਦੱਸਾਂਗਾ ਅਗਲੇ ਐਪੀਸੋਡ ਵਿੱਚ।